ਰੋਡ ਸ਼ੋਅ ਦੌਰਾਨ ਘੇਰ ਲਿਆ raja wrinng, ਲੋਕਾਂ ਵੱਲੋਂ ਕਾਲੀਆਂ ਝੰਡੀਆਂ ਨਾਲ ਕੀਤਾ ਗਿਆ ਰਾਜੇ ਵੜਿੰਗ ਦਾ ਲੁਧਿਆਣੇ ਦੇ ਰੋਡ ਸ਼ੋਅ ਦੌਰਾਨ ਬੇਹੱਦ ਵਿਰੋਧ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਲੋਕਾਂ ਵੱਲੋਂ ਰਾਜੇ ਵੜਿੰਗ ਨੂੰ ਦਿੱਤਾ ਗਿਆ ਕੌਮੀ ਗੱਦਾਰ ਦਾ ਦਰਜਾ। ਜਿੱਥੇ ਕਿ ਦੋਸਤੋ, ਰੋਡ ਸ਼ੋਅ ਦੌਰਾਨ raja wrinng ਚੋਣ ਪ੍ਰਚਾਰ ਨੂੰ ਲੈ ਕੇ ਲੁਧਿਆਣੇ ਦੇ ਵਿੱਚ ਰੋਡ ਸ਼ੋਅ ਕੱਢ ਰਿਹਾ ਸੀ, ਜਿੱਥੇ ਕਿ ਲੋਕਾਂ ਵੱਲੋਂ ਕਾਲੀਆਂ ਝੰਡੀਆਂ ਦੇ ਨਾਲ ਰਾਜੇ ਵੜਿੰਗ ਦਾ ਕੀਤਾ ਗਿਆ ਗਏ ਕੱਢਵਾਂ ਵਿਰੋਧ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਰਾਜੇ ਵੜਿੰਗ ਵੱਲੋਂ ਆਪਣੀਆਂ ਗੱਡੀਆਂ ਭਜਾ ਕੇ ਲੰਘਣ ਦੀ ਕੋਸ਼ਿਸ਼ ਕੀਤੀ ਗਈ ਤੇ ਲੋਕਾਂ ਵੱਲੋਂ ਕਾਲੀਆਂ ਝੰਡੀਆਂ ਨਾਲ ਕੀਤਾ ਵਿਰੋਧ। ਕਾਂਗਰਸ ਪਾਰਟੀ ਦੇ ਨੇਤਾ raja wrinng, raja wrinng ਵੱਲੋਂ ਚੋਣ ਪ੍ਰਚਾਰ ਵਿੱਚ ਆਪਣਾ ਗਏ ਕੱਢਵਾਂ ਭਾਸ਼ਣ ਦਿੱਤਾ ਗਿਆ, ਜਿੱਥੇ ਕਿ ਲੋਕਾਂ ਵੱਲੋਂ ਮੌਕੇ ਤੇ ਹੀ ਵਿਰੋਧ ਕੀਤਾ ਗਿਆ ਕਿ ਲੋਕਾਂ ਦੀਆਂ ਮੰਗਾਂ ਨਾ ਪੂਰੀਆਂ ਹੋਣ ਕਰਕੇ ਲੋਕਾਂ ਵੱਲੋਂ ਰੋਸ ਪ੍ਰਗਟਾਇਆ ਗਿਆ। ਜਿੱਥੇ ਕਿ ਦੋਸਤੋ, ਰਾਜੇ ਵੜਿੰਗ ਵੱਲੋਂ ਮੌਕੇ ਤੇ ਹੀ ਗੱਡੀਆਂ ਭਜਾ ਕੇ ਲੰਘਣ ਦੀ ਕੋਸ਼ਿਸ਼ ਕੀਤੀ ਗਈ। ਕੀ ਦੋਸਤੋ, ਤੁਸੀਂ ਰਾਜੇ ਵੜਿੰਗ ਦੇ ਚੋਣ ਪ੍ਰਚਾਰ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਿ raja wrinng ਦੇ ਜਿੱਤਣ ਦੇ ਚਾਂਸ ਹਨ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।